ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ, ਤਿਨਾਂ ਦੇ ਵਾਰਸ ਪੁੱਤਰ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਸਾਹਿਬ ਜੀ, ਗੁਰੂ ਖਾਲਸਾ ਜੀ, ਜਿਨ੍ਹਾਂ ਦਾ ਨਾਮ ਲੈ ਕਰਕੇ ਪਤਾ ਲੱਗ ਜਾਂਦਾ ਕਿ ਕਿਹੜੀ ਸ਼ਕਤੀ ਦੇ ਮਾਲਕ ਹੋਣਗੇ। ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਸਾਹਿਬ ਜੀ, ਗੁਰੂ ਖਾਲਸਾ ਜੀ। ਹੁਣ ਮੈਂ ਤਾਂ ਕਥਾ ਕਰ ਰਿਹਾ, ਪਰ ਸਭ ਤੋਂ ਪਹਿਲਾਂ ਗੁਰੂ ਨਾਨਕ ਦੇ ਘਰ ਦੇ ਵਿੱਚ ਕਥਾ ਕਿਹਨੇ ਕੀਤੀ? ਸਭ ਤੋਂ ਪਹਿਲਾਂ ਗੁਰੂ ਨਾਨਕ ਦੇ ਘਰ ਦੇ ਵਿੱਚ ਜੇ ਕਥਾ ਕੀਤੀ ਕਿਸੇ ਨੇ, ਉਹ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਮਹਾਰਾਜ ਸਾਹਿਬ। ਖਾਲਸਾ ਜੀ ਆਪਣੇ ਬਾਪੂ ਦੇ ਨਾਮ ਤੇ ਗੁਰਦਾਰੇ ਬਣਾਏ। ਫਿਰ ਜਿੱਦਾਂ ਨਿਹੰਗ ਸਿੰਘ ਚੱਕਰਵਰਤੀ ਰਹਿ ਕੇ ਪ੍ਰਚਾਰ ਕਰਦੇ ਨੇ, ਇਦਾਂ ਚੱਕਰਵਰਤੀ ਰਹਿ ਕਰਕੇ ਬਾਬਾ ਸ਼੍ਰੀ ਚੰਦ ਮਹਾਰਾਜ ਸਾਹਿਬ ਜੀ ਨੇ ਪ੍ਰਚਾਰ ਕੀਤਾ। ਦਾਸ ਦੇ ਵਿਦਿਆ ਗੁਰਦੇਵ ਗਿਆਨੀ ਗੁਰਵਿੰਦਰ ਸਿੰਘ ਨੰਗਲੀ ਵਾਲੇ ਮਹਾਂਪੁਰਖ ਸਭ ਕੁਝ ਹੀ ਦੱਸ ਗਏ ਨੇ। ਹੁਣ ਗੁਰੂ ਖਾਲਸਾ ਜੀ, ਜੋ ਮੈਂ ਕਹਿਣਾ ਚਾਹਣਾ ਉਹ ਸਰਵਣ ਕਰੋ। ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਧਰਤੀ, ਗਿਆਨੀ ਗੁਰਵਿੰਦਰ ਸਿੰਘ ਨੰਗਲੀ ਵਾਲੇ ਮਹਾਂਪੁਰਖ ਸਭ ਕੁਝ ਹੀ ਦੱਸ ਗਏ ਨੇ। ਹੁਣ ਗੁਰੂ ਖਾਲਸਾ ਜੀ, ਜੋ ਮੈਂ ਕਹਿਣਾ ਚਾਹਣਾ ਉਹ ਸਰਵਣ ਕਰੋ। ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਧਰਤੀ ਦੇ ਉੱਤੇ ਦਾਸ ਕਥਾ ਕਰ ਰਿਹਾ ਸੀ ਤੇ ਮਹਾਂਪੁਰਖ ਬਾਬਾ ਸ਼੍ਰੀ ਚੰਦ ਮਹਾਰਾਜ ਦੀ ਕਥਾ ਚੱਲ ਰਹੀ ਸੀ ਤੇ ਮਹਾਂਪੁਰਖਾਂ ਦੀ ਕਥਾ ਚੱਲ ਰਹੀ ਤੇ ਬੇਬੇ ਨਾਨਕੀ ਜੀ ਨੂੰ ਜਦੋਂ ਬਾਬਾ ਜੀ ਦਾ ਅਵਤਾਰ ਹੋਇਆ ਨਾ, ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ, ਤੇ ਬੇਬੇ ਨਾਨਕੀ ਦੇ ਘਰੇ ਕੋਈ ਪੁੱਤ ਨਹੀਂ ਸੀ ਤੇ ਬੇਬੇ ਨਾਨਕੀ ਦੀ ਝੋਲੀ ਦੇ ਵਿੱਚ ਬਾਬਾ ਸ਼੍ਰੀ ਚੰਦ ਮਹਾਰਾਜ ਸਾਹਿਬ ਨੂੰ ਧੰਨ ਗੁਰੂ ਨਾਨਕ ਸਾਹਿਬ ਨੇ ਪਾਤਾ ਸੀ ਤੇ ਬੇਬੇ ਨਾਨਕੀ ਨੇ ਵੱਡਿਆਂ ਕੀਤਾ, ਪਾਲਿਆ ਸੀ ਤੇ ਆਪਣੇ ਬਾਪੂ ਗੁਰੂ ਨਾਨਕ ਦੇ ਵਾਂਗ ਹੀ ਬਾਬਾ ਸ਼੍ਰੀ ਚੰਦ ਮਹਾਰਾਜ ਛੋਟੀ ਉਮਰੇ ਸਮਾਧੀ ਵਿੱਚ ਲੱਗ ਜਾਂਦੇ, ਚੌਂਕੜੀ ਮਾਰ ਲੈਂਦੇ। ਇੱਕ ਦਿਨ ਰਾਤ ਹੋਈ ਤੇ ਜੰਗਲਾਂ 'ਚ ਚਲੇ ਗਏ ਤੇ ਉਹ ਬੱਚਾ ਜਦੋਂ ਹੁਣ ਰਾਤ ਲਈ ਵੇਖਿਆ ਮਾਤਾ ਨਾਨਕੀ ਨੇ ਕਿ ਪੁੱਤਰ ਕਿੱਥੇ ਗਿਆ? ਉਹ ਭਾਈਆ ਜੈ ਰਾਮ ਜੀ, ਧੰਨ ਗੁਰੂ ਨਾਨਕ ਸਾਹਿਬ ਦੇ ਭਾਈਆ ਜੈ ਰਾਮ ਜੀ, ਗੁਰੂ ਖਾਲਸਾ ਜੀ, ਉਹ ਵੀ ਲੱਭਦੇ ਫਿਰਨ ਕਿੱਧਰ ਗਿਆ ਬਾਬਾ ਸ਼੍ਰੀ ਚੰਦ ਮਹਾਰਾਜ, ਸਾਡਾ ਪੁੱਤ ਕਿੱਥੇ ਗਿਆ? ਹੁਣ ਮਾਂ ਨੂੰ ਪੁੱਤ ਨਾ ਵਿਖੇ ਤਾਂ ਮਾਂ ਤਾਂ ਅੰਨ੍ਹੀ ਹੋ ਜਾਂਦੀ ਹੈ। ਮਾਂ ਨੂੰ ਪੁੱਤ ਨਾ ਲੱਭੇ, ਮਾਂ ਤਾਂ ਵਿਚਾਰੀ ਲੱਭਦੀ ਫਿਰਦੀ ਹੈ। ਉਹ ਬੇਬੇ ਨਾਨਕੀ ਨਾ ਗਈ ਜੰਗਲਾਂ ਦੇ ਵਿੱਚ, ਤਾਂ ਉਧਰ ਦਰਖਤ ਲੱਗੇ ਸੀ, ਉਧਰ ਨੂੰ ਗਈ ਤੇ ਮਹਾਂਪੁਰਖ ਬਾਬਾ ਜੀ ਬੈਠੇ ਦਰਖਤ ਦੇ ਥੱਲੇ ਤੇ ਜਿੰਨੇ ਜਾਨਵਰ ਜੰਗਲ ਦੇ ਸਾਰੇ ਮਹਾਂਪੁਰਖਾਂ ਕੋਲੇ ਬੈਠੇ। ਉਹ ਭਾਈਆ ਜੀ, ਭਾਈਆ।